ਪੇਸ਼ਵਾ ਬਿਜਾਰ ਮੇਨ ਮੁੱਦਾ ਕੀ ਅੱਜ ਦਾ ਮੇਨ ਮੁੱਦਾ ਇਹ ਹੈ ਜੀ ਕਿ ਜੋ ਇਹਨਾਂ ਨੇ ਇਲੈਕਸ਼ਨ ਦੌਰਾਨ ਕਬਲੇ ਕੀਤੇ ਨੇ ਜੋ ਇਹ ਕਹਿ ਰਹੇ ਤੇ ਕਹਿੰਦੇ ਜਿਸ ਦਾ ਫਰਕ ਹੈ ਔਰ ਜਿਨ੍ਹਾਂ ਨੇ ਇੱਕ ਅਕਸਰ ਰੋਟੀਆਂ ਨੇ ਰੋਟਰੀ ਕੋਸ਼ਿਸ਼ ਕੀਤੀ ਹੈ ਇਹ ਬਹੁਤ ਮੰਦ ਭਾਗੀ ਗੱਲ ਹੈ ਇਹ ਮੇਰੇ ਅਰਥ ਤੇ ਪਹਿਲੀ ਵਾਰ ਹੋਇਆ 35 70 40 ਦੇ ਵਿੱਚ ਅਸੀਂ ਸਰਕਾਰમાં ਕਦੇ ਇਹੋ ਜੀ ਗੱਲ ਨਹੀਂ ਹੋਈ ਮੈਂ ਹੁੰਦੇ ਬੱਦ ਦੋ ਵਾਰੀ ਕਾਦੇ ਹੁੰਦੇ ਐਮਐਲਏ ਰਹਾ ਉਦੋਂ ਪਹਿਲਾਂ ਬਿਨਾਂ ਐਮਐਲਏ ਤੋਂ ਵੀ ਰਹਾ ਉਦੋਂ ਪਹਿਲਾਂ ਅਸੀਂ 97 'ਚ ਵੀ ਅਸੀਂ ਸਰਕਾਰ ਕਾਦੇ ਨੇ ਬਣੀ ਐ ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨਓਸੀ ਨਾ ਮਿਲੇ ਜਾਂ ਸਾਡੇ ਬੰਦਾਂ ਨੂੰ ਦਾਇਨਾ ਭਰ ਦਿੱਤੇ ਜਾਣ ਜਿਹੜਾ ਵੀ ਬੰਦਾ ਟ੍ਰਾਇਲ ਸੀ ਉਹ ਇਲੈਕਸ਼ਨ ਲੜ ਸਕਦਾ ਸੀ ਪਰ ਆ ਜਿਹੜਾ ਕੰਮ ਹੋਇਆ ਇਹਦਾ ਇੱਕ ਐਸਾ ਲੱਗ ਬੜੇ ਯੂਨੀਵਰਸਿਟੀ ਸਾਜ਼ਿਸ਼ ਦੇ ਤਹਿਤ ਹੋਇਆ ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ ਬਾਪੜੀ ਦਾ ਮੁੱਦਾ ਬੜਾ ਸਰਕਾਰ ਮਿਲਿਆ ਉਹ ਪਿਛੇ ਜਿਹੜਾ ਤਰ੍ਹਾਂ ਵੀ ਮੈਂ ਵਿਧਾਨ ਸਭਾ ਵਿੱਚ ਜੋੜਾ ਮੁੱਦਾ ਹਟਾਇਆ ਸੀ ਇਹ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਹੈ ਔਰ ਉੱਥੇ ਇੰਨੀ ਜਿਹੀ ਸਰਕਾਰੀ ਪ੍ਰਾਪਰਟੀ 100 150 ਕੋੜੀ ਜ਼ਮੀਨ ਹੈ ਉਹਦੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਅਨਜਾਇਬ ਔਰ ਨਾ ਉਹਦੀ ਰਿਸਟਰੀ ਹੋਈ ਹੈ ਹੁਣ ਤੱਕ ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉੱਥੇ ਸੜਕਾਂ ਬਣੀ ਜਾ ਰਹੀਆਂ ਨੇ ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਦਾ ਵਿਰੋਧ ਕੀਤਾ ਉल्टा ਉਹਨਾਂ ਦੀ ਪਹੁੰਚ ਢਾਲੇ ਲੱਗ ਸੀਗੀ ਉਹਨਾਂ ਨੇ ਇਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਪਰ ਸਰਕਾਰ ਬਾਈਜਾਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸੁਪਰੀਮ ਕੋਰਟ ਤੱਕ ਗਏ ਕਿਉਂਕਿ ਇਹ ਬੰਦਾ ਪੈਸੇ ਵਾਲਾ ਸੀ ਜਿੱਥੇ ਜਾਂਦਾ ਸੀ ਉੱਥੇ ਵੱਡਾ ਵਕੀਲ ਕਰ ਰਿਹਾ ਖਣਾ ਕਰ ਝੂਠ ਬੋਲ ਜਾਂਦਾ ਸੀ ਫਿਰ ਝੂਠਾ ਐਫੀਆਰ ਦੇ ਕੇ ਸਟੇ ਵਗੈਰ ਕਰਾ ਦਿੱਤੀ ਕਿ ਮੈਂ ਇਸ ਦਾ ਪਿੰਡਰ ਦਾ ਮੇਰੇ ਸਹਦੇ ਸੀ ਗੱਲੀ ਕੋਈ ਨਹੀਂ ਹੈ ਜਦੋਂ ਪਿੰਡਾਂ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ ਝੂਠਾ ਐਫੀਆਰ ਦਿੱਤਾ ਹਾਈ ਕੋਰਟ ਦੇ ਵਿੱਚ ਇਤਨੀ ਵੱਡੀ ਗੱਲ ਹੋ ਸਕਦੀ ਹੈ ਤੇ ਸਾਡੀ ਇਸ ਦਾ ਸਹਿਮਤੀ ਹੈ ਬੰਡਾਲਾ ਦਾ ਕੋਈ ਗਲਤ ਕੰਮ ਨਹੀਂ ਕਰ ਰਹੇ ਫਿਰ ਜਿਹੜੀ 15 ਲੱਖ ਜਿਹਦਾ ਤਵਾਦਲਾ ਹੋਇਆ ਸੀ ਇਹਨਾਂ ਨੂੰ ਜਾ ਕੇ ਪਿੱਛੇ ਖੂਦ ਦੇਤੇ ਜਿਹੜੀ ਜਿੰਨੇ ਕੋ ਬੈਲਰਾਂ ਦਾ ਬੰਡੇ ਬੰਡੇ ਡੂੰਗਾ ਟੋਏ ਨੇ ਤੇ ਆਪ ਮੇ ਰੋਡ ਤੇ 15 ਲੱਖ ਜਿੰਨੀ ਲੈ ਕੇ ਇਹ ਤੇ ਸ਼ੁਰੂ ਬਣਾ ਕੇ ਵੇਚ ਤੇ ਜਿਹੜੀ ਹੁਣ ਜਿਹੜੀ ਆ ਆ ਜਿਹੜੀ ਜ਼ਮੀਨ ਜਿਹੜਾ ਹੁਣ ਮਸਲਾ ਜਿਹੜੇ ਤੇ ਹੈਗਾ ਇਹ ਵੀ ਇਹਦੀ ਪੰਚਾਇਤ ਇਹੀ ਪੰਚਾਇਤ ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਮਤੇ ਪਾਏ ਸੀ ਜਿਹਨੇ ਜ਼ਮੀਨ ਵੇਚੀ ਸੀ ਪੇਟ ਦੀ ਉਹੀ ਬੰਦੇ ਨੇ ਉਹੀ ਉਸਤਾਜ ਜੈਪ ਸਿੰਘ ਜਿਹੜਾ ਮਾਰਕੀਟ ਆਪਦਾ ਨਹੀਂ ਰਹੇ ਉਹ ਤੇ ਉਹਨਾਂ ਦਾ ਪਰਿਵਾਰ ਹੀ ਸਾਰੇ ਉਹਦੇ ਪੁੱਤ ਤੇ ਜਾਣੇ ਸਾਰੇ ਉਹਦੇ ਲੋਹਾ ਉਹਦੀਆਂ ਜਾਂ ਉਹਦਾ ਬੇਟਾ ਉਹ ਬੰਦੇ ਇਲੈਕਸ਼ਨ ਲੜ ਰਹੇ ਨੇ ਪਰ ਉਹਨਾਂ ਦੇ ਕਾਲਜ ਜਿਨ੍ਹਾਂ ਦੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਸ ਤੇ ਆਰਡਰ ਆਇਆ ਉਹਦਾ ਨੋਟਸ ਹੋਇਆ ਆਰਡਰ ਹੋਇਆ ਕਿ ਇਹਨਾਂ ਦੀ ਮਿਲਤੀ ਕਰਾਈ ਜਾਵੇ ਔਰ ਬਾਕਾਇਦਾ ਕੋਰਟ ਲਗੀ ਕੋਰਟ ਦੇ ਜੇ ਫੈਸਲਾ ਹੋਇਆ ਕਿ ਉਹਦੀ ਕਰਾਖੇ ਦੀ ਜਮੀਨ ਦੀ ਮਿਲਤੀ ਕਰਾਉਣ ਤੋਂ ਬਾਅਦ ਜਿਮਾਰਕਸ ਤੋਂ ਬਾਅਦ ਕਿਤੇ ਕਰ ਕਿਹੜੀ ਜ਼ਮੀਨ ਪਈਆ ਤਾਂ ਦੇਖਾ ਉਹ ਜ਼ਮੀਨ ਦੇ ਪੰਜ ਗਾਲਾ ਪੁਸਨ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕੌਜੇ ਥਲੇ ਆਏ ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਪੰਚਾਇਤ ਦੇ ਵਿੱਚ ਬੈਠ ਕੇ ਕਿ ਅਸੀਂ ਜੀ 30 9 21 ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਦਿਆਂਗੇ ਪਰ ਖਾਲੀ ਤਾਂ ਕੀ ਕਰਨੀ ਸੀ ਅੱਜ 30 9 24 ਹੋ ਗਈ 3 ਸਾਲ ਹੋ ਗਏ ਪੂਰੇ 3 ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ 20 ਲੱਖ ਰਕਮ ਦਿੱਤੀ ਉਹ ਸਕੂਲ ਵਿੱਚ ਰੁਕ ਗਿਆ ਸਕੂਲ ਨਹੀਂ ਬਣ ਸਕਿਆ ਤਾਂ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬਜ ਹੋ ਕੇ ਔਰ ਜੋ ਸਾਡੇ ਸਾਡਾ ਐਮਐਲਏ ਸਾਹਿਬ ਸਰ ਤਲਵੰਸੀ ਨੇ ਉਹਨਾਂ ਨੂੰ ਮਿਕਸਰ ਪਹਿਲਾਂ ਪਹਿਲੇ ਬਚਾ ਚੁੱਕੇ ਨੇ ਪਹਿਲਾਂ ਜਮੀਨ ਜਿਹੜੀ ਪੰਚਾਇਤ ਦੀ ਕੌਂਡੀਆਂ ਵਾਲੇ ਭਾਤ ਦੇ ਚੁੱਕੇ ਨੇ ਤੇ ਹੁਣ ਵੀ ਦੁਬਾਰਾ ਦੇਣ ਨੂੰ ਤਿਆਰ ਬੈਠੇ ਸੀਗੇ ਤੇ ਇਸ ਕਰਕੇ ਇਹ ਇਹ ਸਾਡੇ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਨਾਂ ਕਾਗਜ਼ ਰਿਜੈਕਟ ਕੀਤੇ ਪਰ ਇਹਨਾਂ ਨੇ ਕਹਿੰਦਾ ਹਾਈ ਕੋਰਟ ਨਾਲ ਰੁਕੀਤਾ ਹਾਈ ਕੋਰਟ ਨੇ ਅੱਜ ਇਸ ਇਲੈਕਸ਼ਨ ਨੂੰ ਸਟੇ ਕੀਤਾ ਹੈ ਕਿਉਂਕਿ ਇਸ ਪਿੰਡ ਨੇ ਵਾਪਰੀ ਪਿੰਡ ਦੇ ਅਰ ਉਦੋਂ ਬਾਅਦ ਤੁਸੀਂ ਆਜੋ ਜਿਹੜਾ ਆਲਾ ਗੱਲ ਤੋਂ ਸਾਰੇ ਸੱਜਣ ਬੈਠੇ ਸਾਡੇ ਪਿੱਛੇ ਬੈਠੇ ਆ ਜਿਨ੍ਹਾਂ ਨੇ ਪੰਜੀ ਸਰਪੰਚੀ ਵਾਸਤੇ ਅਪਲਾਈ ਕੀਤਾ ਸੀ ਪੰਜੀ ਵਾਰ ਪਰ ਇਹਨਾਂ ਨੇ ਕੀਤਾ ਕੀ ਜਿਹੜੇ ਸਾਡੇ ਵੱਲੋਂ ਕਾਜ ਸਾਡੇ ਰਿਜੈਕਟ ਹੋ ਗਏ ਜਿਹੜੇ ਇਹਨਾਂ ਨੂੰ ਮਤਾਂ ਟਿਕਾ ਜਾ ਕੇ ਕੋਈ ਲੈਣ ਦੇਣ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਹੈ ਜਾਂ ਉਹਨਾਂ ਦਾ ਇਮਾਨ ਜਾਣਦਾ ਹੈ ਕਿ ਕਿਸ ਤਰੀਕੇ ਨਾਲ ਹੋਇਆ ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸੈਪਟ ਕਰ ਲਏ ਉਹਨੇ ਐਕਸੈਪਟ ਕਰ ਲਿਓ ਤਮੀਪੇਸ਼ੀ ਜੋ ਲਿਖਿਆ ਸੀ ਸਾਨੂੰ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਉਹ ਐਕਸੈਪਟ ਕਰ ਲਏ ਇੰਦਾਂ ਹੀ ਬਲੋਕਪੁਰ ਚ ਹੋਇਆ ਸੇ ਆਪਣੇ ਪਿਛੇ ਬਲੋਕਪੁਰ ਦੀ ਹੈ ਰਿਜੈਕਟਡ ਸੈਪਟ ਹੋ ਗਏ ਜਿਹੜੇ ਸੈਕਟਰੀ ਸੀਗੇ Oriented ਹੋ ਗਏ ਜਿਹੜੇ ਧੱਕੇ ਨਾਲ ਤਾਜ ਦੂਸਰੀਆਂ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਦੇ ਜਿਹੜੇ ਬੰਦੇ ਉਹਨਾਂ ਦਾ ਆਹ ਵਹਾਂ ਨਹੀਂ ਪਰਿਆ ਉਹਨਾਂ ਬੰਦਿਆਂ ਅੱਜ ਤੇ ਨਵੇਂ ਚੇਂਜ ਕਰਤਾ ਅੱਜ ਜਿਹੜਾ ਅੱਜ ਦੇਖੋ ਆਪ ਚਾਂਪੜ ਦਾ ਅੱਜ ਸਿੰਬਲ ਚੇਂਜ ਕਰਤਾ ਕਿਤੇ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜਾ ਕ੍ਰਿਸ਼ਲ ਡੇ ਦੇ ਤੇ ਇੱਕ ਹੰਢੇ ਗਾਣਾ ਦਾ ਬੀਸ ਗਾਜ ਲਾਹਾ ਹੁੰਦਾ ਤੇ ਹੁਣ ਜੇ ਦੂਜੇ ਦਿਨ ਦਾ ਸਿੰਬਲ ਬਾਈਟ ਤਾਂ ਬਹੁਤ ਸਾਡੇ ਵੋਟਾਂ ਖਰਾਬ ਹੋਣਗੀਆਂ ਲੋਲਪੁਰ ਦੇ 8 ਬੰਦੇ ਨੇ ਤੇ ਇਥੋਂ ਦੇ 7 ਬੰਦੇ 7-8 ਬੰਦੇ ਨੇ ਜਿਹੜਾ ਨਾ ਰੋਜ ਨੇ ਕਾਹਦੇ ਰਿਐਕਟ ਹੋਏ ਨਾ ਪਾਸ ਕੀਤੇ ਨੇ ਬੜਾ ਮਾਜਰੇ ਦੇ ਸਰਪੰਚ ਜਿਹੜਾ ਅਨਵਰ ਅਲੀ मंसूर ਹੈ ਉਹਦਾ ਕਾਜ ਨਾ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਉਪਰੂ ਕਰਤੇ ਕਿਵੇਂ ਹੋਗੇ ਬਈ ਦੱਸੋ ਔਰ ਅੰਜ ਤੇ ਉਸ ਗੁੱਪੇ ਹੋਈ ਹੈ ਤੇ ਪੰਜ ਨੂੰ ਸ਼ਾਂਤਖਸਾਰੀ ਰਿਪੋਰਟਰਾਂ ਨੇ ਦੇਣੀ ਸੀ ਆਪਣੇ ਕਾਰਦੇ ਸੀ ਚੌਂਕ ਪੁਜੀ ਨੂੰ ਉਹ ਤਾਂ ਹੋਈ ਨਹੀਂ ਪਰ ਇਹਨਾਂ ਨੇ ਅਸਾਤਨ ਨੂੰ ਜਗਾ ਨੋਟਸ ਤੇ ਲਾਇਆ ਕੱਲ ਵੀ ਜਿਹੜਾ ਨਾਲ ਕੱਲ ਸੂਰੀ ਡਾਕਟਰ ਲੱਗਦੇ ਲੱਗੇ ਬਣਾਉਣੇ ਲੱਗੇ ਸੀ ਪਰ ਸੋ ਰਾਤ ਨੂੰ ਬਕਾਇਦਾ ਅਸਤੇ ਦਫਤਰ 9 ਵਜੇ ਦਾ ਸਾਨੂੰ ਹੋ ਤਾਂ ਬੰਦੇ ਪਾਰਾਂ ਤੱਕ ਮਾਤ ਰਹੇ ਨੇ ਕਿ ਸਾਡੇ ਵੀ ਇੱਕ ਦੋ ਸੈਨ ਹੋਣ ਵਾਲੇ ਸਾਰੇ ਸੈਨ ਕਰਾ ਲਓ ਕਿਸੇ ਸੈਨ ਨਹੀਂ ਕਰਾਇ ਉਲਟਾ ਉਹਦੇ ਕਰਦੇ ਤੌਰ ਤੇ ਉਦੋਂ ਬਾਅਦ ਜੀ ਕੁਲੜਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਆ ਤੁਹਾਡੇ ਕੋਲੇ ਆ ਬੈਠੇ ਆ ਕਿ ਇਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਕੇਸ ਤੇ ਉਹ ਅਖਰੀ ਗੱਲ ਹੈ 29 ਮੋਟਾਂ ਜਾਲੀ ਬਣਾਈਆਂ ਗਈਆਂ ਉਹ ਵੀ ਆ ਤਿੰਨ ਤਰੀਕ ਨੂੰ ਬਣਾਈਆਂ ਤਿੰਨ ਚਾਰ ਨੂੰ ਬਣਾਏਗੇ ਜੋ ਇੱਕ ਤੱਕ ਪ੍ਰੋਸੈਸ ਸੀਗਾ ਇਹ 28 ਨੂੰ 25 ਬੰਦੇ ਦੇ ਅਸਲੀ ਬੰਦੇ ਨੇ ਪਿੰਡ ਦੇ ਉਹਨਾਂ ਬੰਦਿਆਂ ਦੇ ਕਾਜ ਦਿੱਤੇ ਪਰ ਉਹਨਾਂ ਦੀ ਵੋਟ ਨਹੀਂ ਬਣੀ ਕੋਈ ਵੀ ਪਰ ਪਹਿਲਾਂ ਵੀ 150 ਵੋਟ ਜ਼ਿਆਦਾ ਹੀ ਬੜੇ ਸਾਰੇ ਤੁਹਾਡੇ ਨੌਲੇਜ ਵਿੱਚ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ ਪਾਰਲੀਮੈਂਟ ਗ੍ਰਾਮ ਕੋਰੇ ਪਿੰਡ ਦੇ ਵਿੱਚ 138 ਸੀ ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ ਵਿੱਚ ਹਾਈ ਕੋਰਟ ਨੇ ਉਹ ਚੈਲੰਜ ਤੋਂ ਬਾਅਦ ਉਹ ਵੋਟਾਂ ਡੀਲਟ ਕਰਨ ਦਾ ਆਰਡਰ ਕੀਤਾ ਜਿਹੜਾ ਕਾਸਟ ਵੀ ਪਾਈ ਡੀਸੀ ਨੂੰ ਤੇ ਹਰੈਸਮੈਂਟ ਦੀ ਕਾਸਟ ਵੀ ਪਾਈ ਤੇ ਉਹ ਵੋਟਾਂ ਜਿਹੜੇ ਹਾਈ ਕੋਰਟ ਨੇ ਕਟਾਈਆਂ ਮੁੜ ਕੇ ਫਿਰ ਉਹਹੀ 27 ਬੰਦੇ ਵੋਟਾਂ ਜ਼ਿਆਦੀ ਫਿਰ ਵੜਾ ਰਹੇ ਨੇ ਸਾਇਫਰ ਜਲੀ ਬਣ ਰਹੀਆਂ ਤੁਸੀਂ ਆਪਣੇ ਬੰਦੇ ਜਿਹੜੇ ਪਹਿਲੇ ਚਲੇ ਗਏ ਔਰ ਵੈਕਟੋਰਿਆਂ ਦੀ ਦੁਆਰਾ ਪਾਸ ਹੋਰ ਨਵੇਂ ਜਿਹੜੇ ਹੁਣ 27 ਬੰਦੇ ਜਾਂਦੇ ਉਹਨਾਂ ਦੇ ਵਿੱਚ ਤੇ ਹੀ ਉਹ ਸੋਹਰੇ ਵਿੱਚ ਤੇ ਹੀ ਹੈਗੇ ਤੁਸੀਂ ਦੱਸੋ ਵੀ ਕਿੱਦਾਂ ਆਪਾਂ ਇਹਨੂੰ ਕਹਿੰਦੇ ਨਿਰਪੱਖ ਜਾਂ ਸਾਬਸੋੜਾ ਲਗ ਮੀਟਰਿਕਲ ਇਲੈਕਸ਼ਨ ਹੋ ਰਿਹਾ ਹੈ ਜਾਂ ਫਿਰ ਇਹ ਨਫਰ ਹੈ ਜਿੰਨੇ ਵੀ ਆਪਣੇ ਬੰਦੇ ਨੇ ਕੈਨਸਲ ਕਰ ਲਏ ਜਿਨ੍ਹਾਂ ਨੇ ਵੋਟਾਂ ਵਗੈਰਾ ਨਹੀਂ ਨਾ ਦਿੱਤੀ ਪੱਤਰ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਹਾਈ ਕੋਰਟ ਜਾਵਾਂਗੇ ਜਾਂ ਇਕੱਲੇ ਇਕੱਲੇ ਆਪਣਾ ਰੁਕ ਕਰ ਰਹੇ ਨਹੀਂ ਅਸੀਂ ਸਾਰੇ ਸਾਇਕਲ ਵਾਲਾ ਇਕੱਠੇ ਇਕੱਠੇ ਪਿੰਡਵਾਰੀ ਕੱਠੇ ਕਰਾਂਗੇ ਅਸੀਂ ਉਹ ਕਰਨੇ ਪੈਗੇ ਸਾਨੂੰ ਪਹਿਲਾਂ ਚੌਣ ਕੋਸ਼ਿਸ਼ ਨੂੰ ਕੱਲ ਨੂੰ ਮਿਲਾਂਗੇ ਤੇ ਪਾਸੋਂ ਹਾਈਵੇਅ ਉੱਤੇ ਲੰਘਣਾਗੇ ਸੋ